ਹੈਲੋ, ਸਤਿ ਸ਼੍ਰੀ ਅਕਾਲ ਜੀ। ਆਜੋ ਆਪਾਂ ਜਿਹੜਾ ਅੱਜ ਬੱਚੇ ਦੀ ਕੁੜਤਾ ਪਜਾਮਾ ਕਟਿੰਗ ਕਰਨਾ ਸਿੱਖੀਏ ਵੀ ਇੱਕ ਤਰ੍ਹਾਂ ਕਿਹੜਾ ਸਟੂਡੈਂਟ ਆ, ਉਹ ਕਿਸ ਤਰ੍ਹਾਂ ਆਪਣੀ ਕਟਿੰਗ ਸਿੱਖਦਾ ਵਾ। ਆਜੋ ਸਿੱਖੀਏ ਵੀ ਕੁੜਤਾ ਪਜਾਮਾ ਕਿਵੇਂ ਕੱਟੀਦਾ ਵਾ।
ਹਾਂਜੀ, ਅੱਜ ਮੈਂ ਤੁਹਾਨੂੰ ਦੱਸੂਗੀ ਕੁੜਤਾ ਪਜਾਮਾ ਜਿਹੜਾ ਉਹ ਕਿਵੇਂ ਕਟਿੰਗ ਕਰੂਗਾ ਤੇ ਅਰਸ਼ ਨਾਲ ਦੀ ਨਾਲ ਇਹ ਸਿੱਖੂਗੀ ਵੀ ਕਿਵੇਂ ਕਟਿੰਗ ਕਰਨਾ ਆ। ਸਾਰਿਆਂ ਨਾਲੋਂ ਪਹਿਲਾਂ ਇਹ ਆਪਣੇ 1.5 ਸਾਲ ਦੇ ਬੱਚੇ ਦਾ ਜਿਹੜਾ ਇਹ ਆਪਾਂ ਕੁੜਤਾ ਪਜਾਮਾ ਉਹ ਕਟਿੰਗ ਕਰਨ ਲੱਗੇ ਆ। ਇਹਦੀ ਲੈਂਥ ਰੱਖਾਂਗੇ ਆਪਾਂ 16 ਇੰਚ ਤਿਆਰ ਤੇ 1 ਇੰਚ ਜਿਹੜਾ ਇਹਦਾ ਜ਼ਿਆਦਾ ਆਪਾਂ ਉਹਦਾ ਵਿੱਚ ਲਾ ਲੈਣਾ। 17 ਇੰਚ ਦਾ ਜਿਹੜਾ ਉੱਪਰੋਂ ਨਿਸ਼ਾਨ ਆ ਜਿਹੜਾ ਉਹ ਆਪਾਂ ਪੂਰਾ ਟੋਟਲ ਰੱਖਾਂਗੇ। ਇਹ ਆਪਣਾ ਉੱਪਰ ਮੋਢਿਆਂ ਦੇ ਵਿੱਚ ਕੱਪੜਾ ਆਉਣਾ ਆ। ਥੱਲੇ ਆਪਾਂ ਬਰੀਕ ਬਰੀਕ ਇਹ ਫੋਲਡਿੰਗ ਕਰਨੀ ਆ, ਜ਼ਿਆਦਾ ਨਹੀਂ ਕਰਨੀ ਹੈਗੀ। ਤਾਂ ਆਪਾਂ ਨੇ 16 ਇੰਚ ਜਿਹੜੀ ਇਹ ਲੈਂਥ ਆ ਜਿਹੜੀ ਉਹ ਤਿਆਰ ਰੱਖਣੀ ਆ ਤੇ ਜਿਹੜੀ ਆਪਣੀ ਇਹਦੀ ਆਪਾਂ ਫਿਟਿੰਗ ਆ ਉਹ ਆਪਣੀ ਹੈਗੀ ਆ 14 ਇੰਚ। ਤਾਂ ਆਪਾਂ ਨੇ 14 ਇੰਚ ਦੇ ਵਿੱਚ 2 ਇੰਚ ਜਿਹੜਾ ਕੱਪੜਾ ਉਹ ਪਲੱਸ ਕਰਕੇ 16 ਇੰਚ ਦਾ ਜਿਹੜਾ ਆਪਾਂ ਘੇਰਾ ਜਿਹੜਾ ਉਹ ਆਪਾਂ ਕਟਿੰਗ ਕਰਾਂਗੇ। ਘੇਰੇ ਵੱਲ ਨੂੰ ਚੌੜਾਈ ਦੇ ਵਿੱਚ ਥੱਲੇ ਨੂੰ ਆਪਾਂ ਕਰਾਂਗੇ 17 ਇੰਚ ਦੀ ਜਿਹੜੀ ਲੈਂਥ, ਠੀਕ ਹੈ। ਇਹਦੇ ਵਿੱਚ ਹੀ ਆਪਣੀ ਕਟਿੰਗ ਹੋ ਜਾਣੀ ਹੈ। ਆਪਾਂ ਨੇ 17 ਇੰਚ ਥੱਲੇ ਨੂੰ ਜਿਹੜੀ ਲੈਂਥ ਰੱਖ ਲਈ ਤੇ ਚੌੜਾਈ ਆ ਜਿਹੜੀ ਆਪਣੀ ਉਹ ਆਪਾਂ 16 ਇੰਚ ਰੱਖ ਲਈ। ਹੁਣ ਇਹਨੂੰ ਆਪਾਂ ਕਰ ਲਾਂਗੇ ਕਟਿੰਗ। ਹਾਂਜੀ, ਹੁਣ ਇਹਨੂੰ ਆਪਾਂ ਕੱਪੜੇ ਨੂੰ ਦੂਹਰਾ ਕਰ ਲੈਣਾ। ਜਿਹੜੇ ਆਪਣੇ ਦੋ ਪੀਸ ਨੇ ਲਹਿਦਾ ਲਹਿਦਾ ਕੱਟੇ ਹੋਏ, ਇਹਨਾਂ ਨੂੰ ਆਪਾਂ ਦੂਹਰਾ ਕਰਕੇ ਹੁਣ ਇਹਦਾ ਆਪਾਂ ਤੀਰਾ, ਜਿਵੇਂ ਆਪਾਂ ਕਮੀਜ਼ ਕਟਿੰਗ ਕਰਦੇ ਹੁੰਦੇ ਆ, ਸੇਮ ਆਪਾਂ ਉੱਦਾਂ ਹੀ ਕਟਿੰਗ ਕਰਾਂਗੇ। 5 ਇੰਚ ਦਾ ਤੀਰਾ ਰੱਖਾਂਗੇ, 5 ਇੰਚ ਦਾ ਤੀਰਾ ਰੱਖਾਂਗੇ। ਥੱਲੇ ਨੂੰ 5.5 ਇੰਚ ਦਾ ਜਿਹੜਾ ਮੋਢਾ ਰੱਖਾਂਗੇ ਆਪਾਂ। ਇਹਨੂੰ ਆਪਾਂ ਚੌਰਸ ਇੱਕ ਬਾਕਸ ਬਣਾ ਲੈਣਾ ਆ ਤੇ 14 ਇੰਚ ਦੀ ਜਿਹੜੀ ਆਪਣੀ ਇਹ ਫਿਟਿੰਗ ਹੈ ਇਹਦੀ, 7 ਇੰਚ ਮਨ ਹਾਫ, 14 ਇੰਚ ਦਾ ਜਿਹੜਾ ਆਪਾਂ ਇਹ ਨਿਸ਼ਾਨ ਲਾਵਾਂਗੇ ਫਿਟਿੰਗ ਦਾ। ਇੱਥੋਂ ਆਪਾਂ ਨੇ ਸਿਰਫ ਇਹਦੀ ਗੋਲਾਈ ਪਾ ਕੇ ਕਟਿੰਗ ਕਰ ਦੇਣੀ ਆ। ਇਹਦੀ ਫਰੰਟ ਬੈਕ ਕੋਈ ਕਟਿੰਗ ਨਹੀਂ ਹੁੰਦੀ ਕਿਉਂਕਿ ਬੱਚੇ ਦੀ ਹੈ, ਆਪਣਾ ਬੱਚੇ ਦਾ ਇਹ ਕੁੜਤਾ ਪਜਾਮਾ ਆਪਾਂ ਕਟਿੰਗ ਕਰਨ ਲੱਗੇ ਆ। ਬਸ ਹੁਣ ਇਹਦੀ ਸਿਰਫ ਆਪਾਂ ਕਟਿੰਗ ਕਰ ਦੇਣੀ ਆ। ਥੱਲੇ ਨੂੰ ਸਾਈਡ ਸਿਲਾਈ ਦਾ ਨਿਸ਼ਾਨ ਲਾਵਾਂਗੇ।
ਕਿੰਨੇ ਇੰਚ ਤੇ?
ਹਾਂਜੀ, ਸਾਈਡ ਸਿਲਾਈ ਇਹਦੀ ਆਪਾਂ ਲਾਵਾਂਗੇ 7.5 ਇੰਚ। 7 ਇੰਚ ਜਿਹੜੀ ਆਪਣੀ ਇਹ ਸਾਈਡ ਸਿਲਾਈ ਤਿਆਰ ਹੋ ਜੂਗੀ। ਇੱਥੋਂ ਵੀ ਜਿਹੜੀ ਆਪਣੀ ਹਿੱਪ ਆ ਉਹਦਾ ਨਿਸ਼ਾਨ ਲਾ ਲਾਂਗੇ। 14 ਇੰਚ ਹੀ ਆਪਾਂ ਹਿੱਪ ਤਿਆਰ ਕਰਾਂਗੇ, ਹਾਫ 7.5, 7 ਇੰਚ ਤੇ ਸੈਂਟਰ 'ਚੋਂ ਆਪਾਂ ਨੇ 13 ਇੰਚ ਰੱਖ ਲੈਣਾ ਆ, ਮਤਲਬ ਕਮਰ। ਇਹ ਆਪਣੇ ਬੱਚੇ ਦੀ ਸਿਹਤ ਦੇ ਉੱਤੇ ਡਿਪੈਂਡ ਕਰਦਾ ਆ, ਕਿੰਨੇ ਦਾ ਮੋਟਾ ਪਤਲਾ ਆ, ਜਿਸ ਹਿਸਾਬ ਨਾਲ ਉਸ ਹਿਸਾਬ ਨਾਲ ਤੁਸੀਂ ਫਿਟਿੰਗ ਕਰ ਸਕਦੇ ਹੋ। ਇਹ ਆਪਣੀ ਜਿਹੜੀ ਕਟਿੰਗ ਕਰ ਲਾਂਗੇ ਹੁਣ ਇਹਦੀ ਮੋਢੇ ਦੀ।
ਹਾਂਜੀ, ਹੁਣ ਆਪਾਂ ਜਿਹੜਾ ਪਜਾਮਾ ਵਾ ਉਹ ਕਟਿੰਗ ਕਰਨ ਲੱਗੇ ਆ। ਪਹਿਲਾਂ ਆਪਾਂ ਤੁਹਾਨੂੰ ਕਮੀਜ਼ ਦੀ ਕਟਿੰਗ ਦੱਸਤੀ ਕੁੜਤੇ ਪਜਾਮੇ ਦੀ, ਤੇ ਹੁਣ ਆਪਾਂ ਇਹਦੇ ਉੱਤੇ 2 ਇੰਚ ਲਾ ਲੈਣਾ ਲਾਸਕਟ ਦਾ ਨਿਸ਼ਾਨ। ਠੀਕ ਹੈ ਜੀ। ਥੱਲੇ ਨੂੰ ਇਹਦੇ ਆਪਾਂ ਆਸਣ ਲਾ ਲੈਣਾ ਆ 8 ਇੰਚ, ਆਸਣ ਦਾ ਨਿਸ਼ਾਨ ਲਾ ਲੈਣਾ ਆ। ਠੀਕ ਹੈ ਜੀ। ਪਜਾਮਾ ਇਹਦਾ ਆਪਾਂ 16 ਇੰਚ ਦਾ ਤਿਆਰ ਕਰਨਾ। 2 ਇੰਚ ਤੋਂ ਬਾਅਦ, ਲਾਸਕਟ ਦੇ ਨਿਸ਼ਾਨ ਤੋਂ ਬਾਅਦ ਆਪਾਂ ਨੇ 16 ਇੰਚ ਜਿਹੜਾ ਇਹ ਪਜਾਮੇ ਦਾ ਨਿਸ਼ਾਨ ਲਾ ਲੈਣਾ। ਥੱਲੇ 1.5 ਇੰਚ ਜਿਹੜੀ ਫੋਲਡਿੰਗ ਦਾ ਕੱਪੜਾ ਲਾ ਲੈਣਾ ਵਾ।
16 ਰੱਖ ਲੈਣਾ।
16 ਇੰਚ ਨਿਸ਼ਾਨ ਲਾ ਲਿਆ। ਇਹਦੇ ਵਿੱਚ ਆਪਣੀ ਜਿਹੜੀ ਕਹਿੰਦੇ ਕੱਪੜੇ ਦੀ ਫੋਲਡਿੰਗ ਆਪਾਂ ਕਰਨੀ ਨਹੀਂ ਹੈਗੀ, ਆਪਾਂ ਬਰੀਕ ਬਰੀਕ ਕੁੜਤੇ ਪਜਾਮੇ ਵਾਂਗੂ ਇਹ ਫੋਲਡਿੰਗ ਕਰ ਲੈਣੀ ਆ। ਇਹ ਆਪਾਂ 16 ਇੰਚ ਦੇ ਵਿੱਚ ਹੀ ਜਿਹੜੀ ਇਹ ਫੋਲਡਿੰਗ ਤਿਆਰ ਕਰ ਲਾਂਗੇ। ਠੀਕ ਹੈ ਜੀ। ਹੁਣ ਉੱਤੋਂ ਆਪਾਂ ਆਸਣ ਵੱਲੋਂ ਜਿਹੜਾ ਨਿਸ਼ਾਨ ਆ ਉਹ ਲਾਵਾਂਗੇ, ਇੱਥੋਂ ਲਾਵਾਂਗੇ ਨਿਸ਼ਾਨ। 14 ਇੰਚ ਹਿੱਪ ਆ ਆਪਣੀ, ਇਹਦੇ ਵਿੱਚ ਆਪਾਂ ਨੇ 2 ਇੰਚ ਪਲੱਸ ਕਰ ਲੈਣਾ ਆ। ਠੀਕ ਹੈ, ਇਹ ਆਪਾਂ ਬੜੇ ਲਈ ਕਰਦੇ ਹੁੰਦੇ। ਇੱਥੋਂ ਆਪਾਂ ਜਿਹੜਾ ਬੜਾ ਬੱਚੇ ਹੁੰਦਾ ਉਹਦੇ ਆਪਾਂ 2 ਇੰਚ ਪਲੱਸ ਕਰਦੇ ਹਾਂ, ਇਹਦੇ ਆਪਾਂ 1 ਇੰਚ ਪਲੱਸ ਕਰਾਂਗੇ। 16 ਇੰਚ ਤੇ ਨਿਸ਼ਾਨ ਲਾ ਲਾਂਗੇ। ਠੀਕ ਹੈ ਜੀ। ਥੱਲੇ ਆਪਣਾ ਜਿਹੜਾ ਆਸਣ ਦਾ ਨਿਸ਼ਾਨ ਹੈਗਾ ਹੀ ਆ, ਇਹਨੂੰ ਆਪਾਂ ਸਿੱਧਾ ਕਰਕੇ ਜਿੰਨਾ ਆਪਾਂ ਉੱਪਰੋਂ ਲਾਇਆ ਚੌਰਸ ਇੱਕ ਬਾਕਸ ਦੀ ਤਰ੍ਹਾਂ ਬਣਾ ਲਾਂਗੇ। ਠੀਕ ਹੈ, ਇੱਥੋਂ ਆਪਾਂ ਪਾ ਲਾਂਗੇ ਗੋਲਾਈ, ਇੱਥੋਂ ਆਪਾਂ ਪਾ ਲਾਂਗੇ ਗੋਲਾਈ ਤੇ ਥੱਲਿਓਂ ਜਿਹੜਾ ਆਪਾਂ ਪਜਾਮਾ ਵਾ ਇੱਥੇ ਆਪਾਂ 16 ਇੰਚ ਤੇ ਨਿਸ਼ਾਨ ਲਾਇਆ ਸੀ ਤੇ ਇੱਥੋਂ ਆਪਾਂ ਨੇ 8 ਇੰਚ ਦਾ ਨਿਸ਼ਾਨ ਲਾ ਲੈਣਾ ਆ। ਠੀਕ ਹੈ ਜੀ। ਇਹ ਆਪਾਂ ਜਿਹੜਾ ਦੂਆ ਪਜਾਮਾ ਹੁੰਦਾ ਉਹਦਾ ਤਾਂ ਆਪਾਂ ਸੈਂਟਰ ਕਰਕੇ ਪਜਾਮਾ ਕਟਿੰਗ ਕਰਦੇ ਹੁੰਦੇ ਆ, ਪਰ ਇਹ ਬੱਚੇ ਦਾ ਪਜਾਮਾ ਵਾ, ਇਹਦੀ ਆਪਾਂ ਨੂੰ ਕੋਈ ਸੈਂਟਰ ਕਰਨ ਦੀ ਲੋੜ ਨਹੀਂ। ਇਹ ਸਿਰਫ ਆਪਾਂ ਇੱਧਰੋਂ ਸਿੰਗਲ ਕਰ ਲੈਣਾ ਆ। ਇੱਥੋਂ ਜਿੰਨੀ ਆਪਾਂ ਮੂਹਰੀ ਚਾਹੀਦੀ ਆ ਸਿਰਫ ਆਪਾਂ ਉਨੀ ਰੱਖ ਲੈਣੀ ਆ। ਇੱਥੋਂ ਆਪਾਂ ਮੂਹਰੀ ਦਾ ਨਿਸ਼ਾਨ ਲਾਵਾਂਗੇ। ਪਹਿਲਾਂ ਇਹਨੂੰ ਸਿੱਧੀ ਲਾਈਨ ਮਾਰ ਲਓ, 16 ਇੰਚ ਦਾ ਜਿਹੜਾ ਸੀਗਾ ਲੈਂਥ। ਇੱਥੋਂ ਆਪਾਂ ਜਿਹੜੀ ਇਹਨੂੰ ਕਟਿੰਗ ਕਰਕੇ ਹਾਫ ਇਹਦੇ ਵਿੱਚ ਸਿਲਾਈ ਦੇ ਆ ਜਾਣਾ ਤੇ ਜਿੰਨੀ ਆਪਾਂ ਮੂਹਰੀ ਤਿਆਰ ਕਰਨੀ ਆ ਉਹਦਾ ਨਿਸ਼ਾਨ ਲਾ ਲਓ। ਉਰੇ 4 ਇੰਚ ਕਰਨੀ ਆ ਕਿ 5 ਇੰਚ ਮੂਹਰੀ ਦਾ ਨਿਸ਼ਾਨ ਲਾ ਲਓ, ਹਾਫ ਇੰਚ ਵਿੱਚ ਫੋਲਡਿੰਗ ਦਾ। ਬਸ ਇਹ ਹੁਣ ਇੱਥੇ ਹੀ ਆਪਣਾ ਆਸਣ ਨਾਲ ਮਿਲਾ ਦੇਣਾ। ਆਸਣ ਕੋਲੋਂ ਇੱਥੋਂ ਜਿਹੜਾ ਆਪਾਂ ਹਾਂ ਇੱਥੋਂ ਲਾਉਣਾ ਆ 1.5 ਇੰਚ ਤੇ। ਇਹ ਆਪਣਾ ਜਿਹੜਾ ਪਜਾਮਾ ਵਾ ਉਹਦੀ ਕਾਟ ਹੈ ਜਿਹੜੀ ਪੈ ਗਈ, ਮੈਂ ਤੁਹਾਨੂੰ ਦੱਸਦੀ ਹਾਂ ਇੱਧਰ ਬਾਕੀ। ਹੁਣ ਜਿਹੜਾ ਆਪਣਾ 2 ਇੰਚ ਦਾ ਪਲਾਸਟਿਕ ਦਾ ਨਿਸ਼ਾਨ ਲਾਇਆ ਸੀ ਉਹਦਾ ਬਾਕਸ ਬਣਾ ਲਿਆ ਸੀਗਾ। ਠੀਕ ਹੈ, ਇਹ ਜਿਹੜਾ ਆਪਾਂ ਫਾਲਤੂ ਕੱਪੜਾ ਮਾੜਾ ਮੋਟਾ ਉੱਤੇ ਆਪਾਂ ਕਟਿੰਗ ਕਰ ਦੇਣਾ ਆ। ਉਸ ਤੋਂ ਬਾਅਦ ਜਿਹੜਾ ਆਪਣਾ ਆਸਣ ਆ ਉਹਦਾ ਨਿਸ਼ਾਨ ਲਾ ਲੈਣਾ ਆ। 8 ਇੰਚ ਤੇ ਆਸਣ ਦਾ ਨਿਸ਼ਾਨ ਲਾ ਲਿਆ ਆਪਾਂ ਨੇ। ਠੀਕ ਹੈ ਜੀ। ਜਿੰਨੀ ਆਪਣੀ ਉੱਪਰੋਂ ਆਸਣ ਦੇ ਉੱਪਰੋਂ ਨਿਸ਼ਾਨ ਲਾਇਆ ਹਿੱਪ ਦਾ, ਉਨਾ ਹੀ ਆਪਾਂ ਨੀਚੇ ਆਸਣ ਕੋਲੋਂ ਲਾ ਲੈਣਾ 8 ਇੰਚ ਤੇ ਵਿੱਚ ਨੂੰ ਇਹਦੀ ਸਿਰਫ 1 ਇੰਚ ਦੀ ਉਹ ਕਾਟ ਪਾਉਣੀ ਆ ਆਪਾਂ ਨੇ ਉਰੋਂ। ਜਿਹੜਾ ਆਪਣਾ ਬੜਾ ਪਜਾਮਾ ਹੁੰਦਾ ਉਹਦੀ ਆਪਾਂ 2.5 ਇੰਚ ਤੱਕ ਪਾ ਸਕਦੇ ਹਾਂ। ਠੀਕ ਹੈ ਜੀ। ਇੱਧਰੋਂ ਆਪਾਂ ਜਿਹੜਾ ਇਹਨੂੰ ਸਿੰਗਲ ਕਰ ਲਾਂਗੇ।
ਇਹ ਦੇਖੋ, ਆਪਾਂ ਸਿੰਗਲ ਕਰ ਲਾਂਗੇ। ਇੱਥੋਂ ਹਾਫ ਇੰਚ ਜਿਹੜਾ ਆਪਣਾ ਸਿਲਾਈ ਦੇ ਵਿੱਚ ਚੱਲ ਜੂਗਾ। 5 ਇੰਚ ਦੀ ਆਪਾਂ ਮੂਹਰੀ ਤਿਆਰ ਕਰਨੀ ਆ ਤੇ ਹਾਫ ਇੰਚ ਦਾ ਆਪਣਾ ਕਟਿੰਗ ਹੋ ਜਾਣੀ ਆ। ਇੱਥੋਂ ਆਪਾਂ ਜਿਹੜਾ ਇਹ ਪਲਾਜ਼ੋ ਆ ਉਹ ਕਟਿੰਗ ਕਰ ਦਾਂਗੇ। ਕੁੜਤੇ ਪਜਾਮੇ ਦਾ ਇਹ ਪਜਾਮਾ ਵਾ ਛੋਟੇ ਬੱਚੇ ਦਾ। ਜਿਹੜੇ ਆਪਣੇ ਬੜੇ ਹੁੰਦੇ ਆ, ਉਹਨਾਂ ਦਾ ਆਪਾਂ ਆਸਣ ਦੇ ਕੋਲੋਂ ਸੈਂਟਰ ਕਰਕੇ ਫੇਰ ਉਹ ਪਲਾਜ਼ੋ ਕਟਿੰਗ ਕਰਦੇ ਹੁੰਦੇ ਆ, ਕਿਉਂਕਿ ਉਹਦੇ ਨਾਲ ਘੁੰਮਦਾ ਨਹੀਂ ਹੈਗਾ। ਜਿਹੜੀ ਲੇਡੀਜ਼ ਹੁੰਦੀ ਆ, ਉਹਦੀਆਂ ਲੱਤਾਂ ਨੇ ਥੋੜ੍ਹੀਆਂ ਜਿਹੀਆਂ ਵਿੱਚ ਨੂੰ ਚਲ ਜਾਂਦੀਆਂ ਨੇ। ਜਿਹੜਾ ਬੱਚਾ ਹੁੰਦਾ, ਉਹਦੀਆਂ ਤਾਂ ਸਹਿਜੇ ਸਿੱਧੀਆਂ ਹੀ ਹੁੰਦੀਆਂ ਲੱਤਾਂ। ਉਹ ਤਾਂ ਕਰਕੇ ਆਪਾਂ ਜਿਹੜਾ ਇੱਥੋਂ ਸਿੱਧਾ ਹੀ ਕਟਿੰਗ ਕਰਨੀ ਆ। ਜਿਹੜਾ ਕਟਿੰਗ ਕਰਕੇ ਤਿਆਰ ਹੋ ਗਿਆ। ਤੁਹਾਨੂੰ ਪਹਿਲਾਂ ਆਹ ਕਮੀਜ਼ ਆ ਜਿਹੜਾ ਉਹ ਕਟਿੰਗ ਕਰਕੇ ਦਿਖਾਇਆ ਸੀ ਤੇ ਤੁਹਾਡਾ ਬਹੁਤ ਬਹੁਤ। ਹੁਣ ਆਪਾਂ ਜਿਹੜੀਆਂ ਸਲੀਵ ਨੇ ਉਹ ਕਟਿੰਗ ਕਰਾਂਗੇ। ਆਪਾਂ ਸਲੀਵ ਨੇ ਜਿਹੜੀਆਂ ਹਾਫ ਹੀ ਰੱਖਣੀਆਂ ਨੇ, ਠੀਕ ਹੈ ਜੀ। ਇਹ ਆਪਣੀਆਂ ਹਾਫ ਸਲੀਵ ਨੇ। ਇਹਦੇ ਵਿੱਚੋਂ ਆਪਾਂ ਨੇ ਜਿਹੜਾ ਇੱਧਰ ਨੂੰ ਆਪਾਂ ਨੇ 2 ਇੰਚ ਤੇ ਨਿਸ਼ਾਨ ਲਾ ਲੈਣਾ, ਬੜਿਆਂ ਦਾ ਆਪਾਂ 3 ਤੇ ਲਾਉਣੇ ਹੁੰਦੇ ਆ। ਤੇ ਆਪਾਂ ਨੇ 5.5 ਇੰਚ ਤੇ ਨਿਸ਼ਾਨ ਲਾਇਆ ਸੀ, ਇੱਥੋਂ ਆਪਾਂ ਨੇ 5.25 ਇੰਚ ਤੇ ਜਿਹੜਾ ਨਿਸ਼ਾਨ ਲਾ ਕੇ ਇੱਧਰੋਂ ਆਪਾਂ ਦੇਖ ਲਾਂਗੇ। ਇਹ ਜਿੰਨੀ ਵੀ ਆਪਣੀ ਮੂਹਰੀ ਬਣਦੀ ਆ, ਬਰੀਕ ਬਰੀਕ ਫੋਲਡਿੰਗ ਕਰਕੇ 6.5 ਇੰਚ ਤੇ ਮੂਹਰੀ ਆਪਣੀ 4 ਇੰਚ ਤੇ ਇਹ ਆਪਣੀ ਜਿਹੜੀ ਬਾਂਹ ਦੀ ਕਟਿੰਗ ਹੋ ਜੂਗੀ। ਇੱਥੋਂ ਆਪਾਂ ਨੇ ਕਟਿੰਗ ਕਰਨੀ ਆ ਮੇਨ, ਇੱਥੇ ਆਪਣੀ ਸਿਲਾਈ ਵੱਜਣੀ ਆ। ਉੱਪਰੋਂ ਆਪਾਂ ਜਿਹੜੀ ਗਲਾਈ ਪਾ ਕੇ ਇਹ ਜਿਹੜੀ ਕਟਿੰਗ ਹੋ ਜੂਗੀ। ਇੱਥੇ ਆਪਾਂ ਜਿਹੜਾ ਨਿਸ਼ਾਨ ਲਾ ਲਾਂਗੇ, ਇੱਥੇ ਤੱਕ ਆਪਣੀ ਸਿਲਾਈ ਵੱਜਣੀ ਆ ਜਿਹੜੀ ਉਹ ਆ, ਇੱਥੇ ਆਪਣੀ ਫੋਲਡਿੰਗ ਹੋਣੀ ਆ। ਇਹ ਆਪਣੀਆਂ ਬਾਹਾਂ ਕਟਿੰਗ ਹੋ ਕੇ ਤਿਆਰ ਹੋ ਗਈਆਂ। ਇਹ ਪੂਰਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਲਈ ਤੁਹਾਡਾ।